ਨਿਸਰਦੀ ਰਹੀ ਤਾਂ ਤਾਂ ਇਹਨੇ ਝਾੜ ਹੀ ਕੁਛ ਵੀ ਨਹੀਂ ਦੇਣਾ ਹੈਗਾ। ਆਹ ਦੇਖ ਸਕਦੇ ਹੋ ਤੁਸੀਂ, ਜਿਵੇਂ ਹੁਣ ਆਹ ਬੱਲੀ ਨਿਕਲਿਆ ਜੀ ਇਹਦਾ ਭਰਾਵੋ, ਆਹ ਦੇਖ ਸਕਦੇ ਕਰਕੇ ਇਹ ਕਣਕ ਕੋਈ ਵੀ ਧੱਬਾ ਝੱਲ ਨਹੀਂ ਸਕਦੀ, ਉੱਥੇ ਇਹਦੀ ਗਰੋਥ ਦੁਬਾਰੇ ਰੁਕ ਜਾਂਦੀ ਹੈ। ਬਾਕੀ ਤੁਸੀਂ ਦੱਸਿਓ ਜਰੂਰ, ਆਪੋ ਆਪਣੇ ਵਿਚਾਰ ਜਰੂਰ ਦਿਓ ਵੀ ਤੁਸੀਂ ਕਿਹੜੀ ਚੀਜ਼ ਵਰਤ ਰਹੇ ਹੋਵੋਗੇ ਤੇ ਕਿਹੜੀ ਦਾ ਰਿਜ਼ਲਟ ਵਧੀਆ ਆ ਰਿਹਾ ਹੈ। ਜਿਹੜੀਆਂ ਇਸ ਵਾਰ ਆ ਦੋਸਤੋ ਗੇਤੀਆਂ ਕਣਕਾਂ ਸੀ, ਜ਼ਿਆਦਾ ਗਰਮੀ ਪੈਣ ਕਾਰਨ ਉਹ ਆ ਡੰਡੀ ਚੜ੍ਹ ਗਈਆਂ, ਬੱਲੀਆਂ ਕੱਢਣ ਲੱਗ ਗਈਆਂ। ਬਹੁਤ ਇਲਾਕਿਆਂ 'ਚ ਇਹ ਪ੍ਰੋਬਲਮ ਆ ਰਹੀ ਹੈਗੀ। ਤੁਸੀਂ ਵੀ ਦੱਸਿਓ ਵੀ ਤੁਸੀਂ ਕਿਹੜੀ ਸਪਰੇਅ ਕਰੀ ਹੈ ਜਿਹਦਾ ਕਿਸੇ ਦਾ ਰਿਜ਼ਲਟ ਵਧੀਆ ਹੋਵੇ, ਵੀ ਕਣਕ ਦੁਬਾਰੇ ਫੋਟ ਕਰਨ ਲੱਗ ਗਈ। ਆਹ ਦੇਖ ਸਕਦੇ ਹੋ ਤੁਸੀਂ, ਟਾਮੀਆਂ ਟਾਮੀਆਂ ਬੱਲੀਆਂ, ਡੰਡੀ ਚੜ੍ਹ ਗਈ ਕਣਕ। ਹਲੇ ਕੋਈ ਪ੍ਰੋਪਰ ਟਾਈਮ ਨਹੀਂ ਹੈਗਾ ਇਹਦਾ ਡੰਡੀ ਚੜ੍ਹਨ ਦਾ, ਕਿਉਂ ਹਲੇ ਤਾਂ ਭਰਾਵੋ ਟਾਈਮ ਹੀ ਕੁਛ ਵੀ ਨਹੀਂ ਹੋਇਆ ਕਣਕ ਦੀ ਬਿਜਾਈ ਕੀਤੀ ਨੂੰ। ਆਪਾਂ ਜਿਹੜੀ ਚੀਜ਼ ਵਰਤੀ ਹੈ ਤੁਹਾਨੂੰ ਦਿਖਾ ਦਿੰਨੇ ਆ। ਇੱਕ ਤਾਂ ਆਪਾਂ ਮੈਗਜ਼ੀਨ ਮੈਗਨੀਸ਼ੀਅਮ ਸਲਫੇਟ ਵਰਤਿਆ ਹੈਗਾ, ਆਹ ਦੇਖ ਸਕਦੇ ਹੋ ਤੁਸੀਂ। ਇੱਕ ਸਪਰੇਅ ਇਹਦੀ ਕੀਤੀ ਹੈ ਆਪਾਂ, ਇੱਕ ਇਹਦੇ ਨਾਲ ਆਪਾਂ ਪਾਇਆ ਸੀਗਾ ਬਾਰਾਂ ਤਰੇਹਠ ਫੰਗੀਸਾਈਡ। ਆਹ ਦੇਖ ਸਕਦੇ ਹੋ ਤੁਸੀਂ, ਪਹਿਲੀ ਸਪਰੇਅ ਆਪਾਂ ਇਹਦੀ ਕੀਤੀ ਸੀ। ਦੂਜੀ ਸਪਰੇਅ 'ਚ ਆਪਾਂ ਪਾਇਆ ਸੀ ਨੈਨੋ ਯੂਰੀਆ ਤੇ ਜਿੰਕ, ਉਹਦੇ ਨਾਲ ਵੀ ਭਰਾਵੋ ਵਧੀਆ ਗਰੋਥ ਕਰੀ ਹੈ ਕਣਕ ਨੇ। ਬਾਕੀ ਤੁਸੀਂ ਵੀ ਦੱਸਿਓ ਵੀ ਤੁਸੀਂ ਕਿਹੜੀ ਕਿਹੜੀ ਸਪਰੇਅ ਕਰੀ ਹੈ ਜਿਹਦੇ ਨਾਲ ਮਾੜਾ ਮੋਟਾ ਕੋਈ ਫਰਕ ਪਿਆ ਹੋਵੇ ਕਣਕ ਨੂੰ। ਕਿਉਂ ਜੇ ਇਸੇ ਤਰ੍ਹਾਂ ਭਰਾਵੋ ਇਹ ਨਿਸਰਦੀ ਰਹੀ ਤਾਂ ਤਾਂ ਇਹਨੇ ਝਾੜ ਹੀ ਕੁਛ ਵੀ ਨਹੀਂ ਦੇਣਾ ਹੈਗਾ। ਆਹ ਦੇਖ ਸਕਦੇ ਹੋ ਤੁਸੀਂ, ਜਿਵੇਂ ਹੁਣ ਆਹ ਬੱਲੀ ਨਿਕਲਿਆ ਜੀ ਇਹਦਾ ਭਰਾਵੋ, ਆਹ ਦੇਖ ਸਕਦੇ ਹੋ ਤੁਸੀਂ, ਇਹਨੇ ਸਾਰੇ ਬੂਝੇ ਦੀ ਖਰਾਬ ਕਰਤੀ ਜੜ। ਕਿਉਂ ਕਿੱਥੇ ਤਾਂ ਇਹਨੇ ਉਦੋਂ ਨਿਸਰਨਾ ਸੀਗਾ, ਵਧੀਆ ਪ੍ਰੋਪਰ ਝਾੜ ਦੇਣਾ ਸੀਗਾ, ਪਰ ਵਿੱਚ ਆਹ ਦੇਖ ਲਓ ਬੂਟੇ ਤੁਸੀਂ ਦੁਬਾਰੇ ਵਧੀਆ ਫੋਟ ਕਰਨ ਲੱਗ ਗਏ। ਸਪਰੇਹਾਂ ਦਾ ਫਰਕ ਤਾਂ ਪੈਂਦਾ, ਤੁਸੀਂ ਵੀ ਇਹ ਸਪਰੇਹਾਂ ਕਰ ਸਕਦੇ ਹੋ, ਪਰ ਲਗਾਤਾਰ ਸਪਰੇਹਾਂ ਤੁਹਾਨੂੰ ਦੋ ਤੋਂ ਤਿੰਨ ਕਰਨੀਆਂ ਪੈਣਗੀਆਂ ਤਾਂ ਕਣਕ ਦੁਬਾਰੇ ਵਧੀਆ ਫੋਟ ਕਰੂਗੀ। ਜੇ ਤੁਹਾਡੀ ਕਣਕ ਤੁਹਾਨੂੰ ਜ਼ਿਆਦਾ ਛੋਟੀ ਲੱਗ ਰਹੀ ਹੈ ਜਾਂ ਪੀਲਾਪਣ ਲੱਗ ਰਿਹਾ ਜਾਂ ਧੱਬੇ ਲੱਗ ਰਹੇ ਨੇ, ਤਾਂ ਤੁਸੀਂ ਨਾਲ ਹਿਊਮਿਕ ਐਸਿਡ ਵੀ ਵਰਤ ਸਕਦੇ ਹੋ, ਉਹ ਵੀ ਪੌਦੇ ਨੂੰ ਵਧੀਆ ਗਰੋਥ ਕਰਾ ਦਿੰਦਾ। ਦੁਬਾਰੇ ਨੋਟ ਕਰ ਲਿਓ, ਹਿਊਮਿਕ ਐਸਿਡ। ਉਹਦੇ ਨਾਲ ਤੁਸੀਂ ਮੈਗਜ਼ੀਨ ਪਾ ਸਕਦੇ ਹੋ, ਮੈਗਨੀਸ਼ੀਅਮ ਪਾ ਸਕਦੇ ਹੋ, ਨਾਲੇ ਕੋਈ ਜ਼ਿਆਦਾ ਖਰਚਾ ਨਹੀਂ ਆਉਂਦਾ ਹੈਗਾ। ਐਂ ਮੰਨ ਕੇ ਚਲੋ ਸੱਠ ਪੈਂਹਠ ਕੁ ਰੁਪਈਆਂ ਦੀ ਮੈਗਜ਼ੀਨ ਹੈ, ਸੱਤਰ ਪਝੱਤਰ ਕੁ ਰੁਪਈਆਂ ਦਾ ਮੈਗਨੀਸ਼ੀਅਮ ਪੈ ਜਾਂਦਾ ਹੈਗਾ। ਦੋਨੇ ਚੀਜ਼ਾਂ ਦੀ ਇੱਕ ਅੱਡ ਸਪਰੇਅ ਕਰ ਦਿਓ, ਜਿੰਕ ਦੀ ਲਾ ਲਓ, ਨੈਨੋ ਯੂਰੀਏ ਦੀ, ਉਹ ਚੀਜ਼ਾਂ ਦੀ ਤੁਸੀਂ ਅਲੱਗ ਸਪਰੇਅ ਕਰ ਦਿਓ। ਜ਼ਿਆਦਾਤਰ ਦਿੱਕਤ ਇਹ ਭਰਾਵੋ ਐਤਕੀ ਸੁੰਡ ਕਰਕੇ ਆਈ ਹੈ, ਕਿਉਂ ਸੁੰਡ ਵਾਲੀਆਂ ਦਵਾਈਆਂ ਆਪਾਂ ਤੇਜ਼ ਬਹੁਤ ਵਰਤੀਆਂ ਨੇਗੀਆਂ। ਸੁੰਡ ਤਾਂ ਕੰਟਰੋਲ ਹੋ ਗਿਆ, ਪਰ ਕਣਕਾਂ ਨੂੰ ਉਹਨੇ ਇਹੀ ਜਿਹੀ ਧੱਕ ਲਾਈ, ਹਰੇਕ ਕਣਕ ਜਿਵੇਂ ਸੌ ਪਰਸੈਂਟ ਚੋਂ ਤੀਹ ਪਰਸੈਂਟ ਕਣਕਾਂ ਨਿਸਾਰਾ ਕਰਨ ਲੱਗ ਗਈਆਂ।
ਅਲੱਗ-ਅਲੱਗ ਬਾਕੀ ਏਰੀਏ ਦਾ ਫਰਕ ਹੈ, ਤੁਸੀਂ ਵੀ ਦੱਸਿਓ ਤਾਂ ਜੋ ਵੀਰਾਂ ਨੂੰ ਪਤਾ ਲੱਗ ਸਕੇ ਵੀ ਕਿਹੜੀ ਦਵਾਈ ਦਾ ਰਿਜ਼ਲਟ ਜ਼ਿਆਦਾ ਵਧੀਆ ਹੈਗਾ, ਤਾਂ ਅਗਲਾ ਉਹ ਦਵਾਈ ਉਹ ਵਰਤ ਲੈਂਦਾ ਹੈਗਾ, ਵਾਧੂ ਖਰਚੇ ਤੋਂ ਬਚਤ ਹੋ ਜਾਂਦੀ ਹੈ। ਆਹ ਦੇਖ ਸਕਦੇ ਹੋ ਤੁਸੀਂ ਦੌਗੀਆਂ, ਹਲੇ ਕੋਈ ਟਾਈਮ ਨਹੀਂ ਹੈਗਾ ਇਹਦਾ ਨਿਸਰਨ ਵਾਲਾ ਭਰਾਵੋ। ਇਹ ਹੋਇਆ ਐਤਕੀ ਹੋਇਆਗਾ ਜ਼ਿਆਦੇ, ਜਿਹੜੀਆਂ ਅਕਤੂਬਰ ਦੇ ਮਹੀਨੇ 'ਚ ਕਣਕਾਂ ਦੀ ਬਿਜਾਈ ਹੋਈ ਸੀ ਉਹ ਕਣਕਾਂ ਨੂੰ ਜ਼ਿਆਦਾ ਦਿੱਕਤ ਆਈ ਹੈ ਇਹ ਗਰਮੀ ਜ਼ਿਆਦਾ ਪੈਣ ਕਰਕੇ। ਇਹਨਾਂ ਦੀ ਨੀਚਿਓਂ ਬੂਟੇ ਦੀ ਫੋਟ ਰੁਕ ਗਈ ਤੇ ਡੰਡੀ ਚੜ ਗਈਆਂ। ਬਾਕੀ ਜੇ ਤੁਹਾਡੇ ਕੋਲੇ ਕੋਈ ਰੂੜੀ ਦੀ ਖਾਦ ਜਾਂ ਹੋਰ ਕੋਈ ਭੂਮੀ ਸ਼ਕਤੀ ਵਾਸਤੇ ਪਾਇਆ ਹੋਇਆ ਹੈਗਾ, ਉਹ ਵਾਹਣਾਂ 'ਚ ਤਾਂ ਭਰਾਵੋ ਬਚਤ ਹੈਗੀ। ਜਿਹਨੂੰ ਥੱਲੋਂ ਖੁਰਾਕ ਵਧੀਆ ਦਿੱਤੀ ਗਈ ਉਹ ਕਣਕ ਫੇਰ ਵੀ ਫੋਟ ਕਰ ਗਈ। ਜੇ ਹੁਣ ਭਰਾਵੋ ਤੁਸੀਂ ਕੋਈ ਗੁੱਲੀ ਡੰਡੇ ਵਾਲੀ ਜਾਂ ਬਾਥੂ ਵਾਲੀ ਜਾਂ ਗਧੇ ਕੰਨੇ ਵਾਲੀ ਕੋਈ ਦਵਾਈ ਵਰਤ ਰਹੇ ਹੋਵੋਗੇ ਤਾਂ ਉਹ ਵੀ ਤੁਸੀਂ ਘੱਟ ਡੋਜ਼ 'ਚ ਵਰਤਿਓ। ਜੇ ਤੁਸੀਂ ਉਹ ਦਵਾਈ ਜ਼ਿਆਦਾ ਡੋਜ਼ 'ਚ ਵਰਤ ਲਈ ਪਹਿਲਾਂ ਵਾਂਗੂ, ਜਿਵੇਂ ਪਿਛਲੇ ਸਾਲ ਲਾ ਲਓ ਆਪਾਂ ਸਪਰੇਹਾਂ ਕਰ ਦਿਆਂਗੇ, ਤਾਂ ਇਹ 'ਚ ਦੌਗੀਆਂ ਪੈ ਜਾਂਦੀਆਂ ਨੇ ਇਸ ਤਰ੍ਹਾਂ। ਆਹ ਦੇਖ ਸਕਦੇ ਹੋ ਤੁਸੀਂ, ਨਦੀਨ ਤਾਂ ਖਤਮ ਹੋ ਗਏ ਪਰ ਦੌਗੀਆਂ ਤਾਂ ਪੈਂਦੀਆਂ ਨੇ ਭਰਾਵੋ, ਕਿਉਂ ਇਹ ਕਣਕ ਤਾਂ ਪਹਿਲਾਂ ਹੀ ਮਾੜੀ ਹੈ, ਡੰਡੀ ਚੜ ਗਈ ਉਹਦੇ ਕਰਕੇ ਇਹ ਕਣਕ ਕੋਈ ਵੀ ਧੱਬਾ ਝੱਲ ਨਹੀਂ ਸਕਦੀ, ਉੱਥੇ ਇਹਦੀ ਗਰੋਥ ਦੁਬਾਰੇ ਰੁਕ ਜਾਂਦੀ ਹੈ। ਬਾਕੀ ਤੁਸੀਂ ਦੱਸਿਓ ਜਰੂਰ, ਆਪੋ ਆਪਣੇ ਵਿਚਾਰ ਜਰੂਰ ਦਿਓ ਵੀ ਤੁਸੀਂ ਕਿਹੜੀ ਚੀਜ਼ ਵਰਤ ਰਹੇ ਹੋਵੋਗੇ ਤੇ ਕਿਹੜੀ ਦਾ ਰਿਜ਼ਲਟ ਵਧੀਆ ਆ ਰਿਹਾ ਹੈਗਾ, ਤਾਂ ਜੋ ਕਿਸਾਨ ਵੀਰ ਉਹੋ ਜਿਹੀ ਦਵਾਈ ਵਰਤ ਸਕਣ ਤੇ ਵਾਧੂ ਖਰਚੇ ਤੋਂ ਉਹਨਾਂ ਦਾ ਫਾਇਦਾ ਹੋ ਸਕੇ। ਧੰਨਵਾਦ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ।